ਆਪਣੀ ਗੱਲ ਕਰਦੀ ਹਾਂ ਵੀਰੇ, ਮੈਨੂੰ ਅੱਠ ਸਾਲ ਹੋ ਗਏ ਵਿਆਹੀ ਨੂੰ। ਇਹਨਾਂ ਅੱਠਾਂ ਸਾਲਾਂ ਦੇ ਵਿੱਚ ਮੈਂ ਇੱਕ ਦਿਨ ਵੀ ਆਪਣੇ ਸਹੁਰਿਆਂ ਦੇ ਘਰੇ ਸੁੱਖ ਨਾਲ ਨਹੀਂ ਕੱਟਿਆ। ਉਹਨਾਂ ਨੇ ਸਾਰੇ ਤਰੀਕੇ ਅਜ਼ਮਾ ਕੇ ਵੇਖ ਲਏ, ਮੈਨੂੰ ਮਾਰ ਕੇ, ਘਰੋਂ ਕੱਢ ਕੇ, ਸਭ ਕੁਝ ਕਰਕੇ ਵੇਖ ਲਿਆ। ਮੈਂ ਉਹਨਾਂ ਦਾ ਵੱਸ ਚੱਲਦਾ, ਜੋ ਮਰਜ਼ੀ ਕਰ ਸਕਦਾ। ਦੋ ਵਾਰੀ ਮੈਨੂੰ ਮਾਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਕਹਿੰਦੇ ਹੁੰਦੇ ਚਾਕੂ ਰੱਖੇ ਸਾਈਆਂ ਤੇ ਮਾਰ ਸਕੇ ਨਾ ਕੋਈ। ਵੀਰੇ, ਮੈਂ ਸਿਰਫ ਇੰਨਾ ਕਹਿਣਾ ਚਾਹੁੰਦੀ ਹਾਂ ਵੀਰੇ, ਮੈਨੂੰ ਬਹੁਤ ਟੌਰਚਰ ਕੀਤਾ ਉਹਨਾਂ ਲੋਕਾਂ ਨੇ। ਜਦੋਂ ਉਹਨਾਂ ਦਾ ਵੱਸ ਨਹੀਂ ਚੱਲਿਆ ਕਿ ਬੰਨੇ ਸਾਰੇ ਪਾਸੇ ਉਹਨਾਂ ਦੀ ਹਾਰ ਹੋ ਗਈ ਤੇ ਉਹਨਾਂ ਨੇ ਮੇਰੇ ਤੇ ਇਲਜ਼ਾਮ ਲਾਤਾ। ਠੀਕ, ਉਹ ਕਹਿੰਦੇ ਕਰੈਕਟਰ ਲੂਜ਼ ਆ, ਅਸੀਂ ਨਹੀਂ ਰੱਖਣੀ। ਮੈਨੂੰ ਮੇਰੇ 'ਚ ਕਮੀ ਦੱਸ ਦੇ। ਮੈਂ ਅੱਠ ਸਾਲ ਉਸ ਘਰ ਦੀ ਸੇਵਾ ਕੀਤੀ, ਆਪਣੇ ਸੱਸ, ਆਪਣੇ ਸਹੁਰੇ, ਆਪਣੇ ਘਰ ਵਾਲੇ ਦੀ। ਕੀ ਮੈਂ ਮਾੜਾ ਕੀਤਾ? ਮੇਰੇ ਦੋ ਬੱਚੇ ਨੇ ਜੋ ਮੈਂ ਲੈ ਕੇ ਹੁਣ ਇਸ ਟਾਈਮ ਪੇਕੇ ਰਹਿ ਰਹੀ ਹਾਂ। ਮੈਨੂੰ ਨੌਂ ਮਹੀਨੇ ਹੋ ਗਏ ਪੇਕੇ ਆਈ ਨੂੰ। ਮੇਰੇ ਹਸਬੈਂਡ ਨੇ ਇੱਕ ਡਾਈਵੋਰਸ ਕੇਸ ਲਾਇਆ ਕੋਰਟ ਦੇ ਵਿੱਚ ਤੇ ਤਰੀਕਾਂ ਪੈ ਰਹੀਆਂ। ਠੀਕ ਆ, ਉੱਥੇ ਤਾਂ ਤਰੀਕਾਂ ਹੀ ਪੈ ਰਹੀਆਂ, ਪਰ ਮੇਰੇ ਬੱਚਿਆਂ ਦਾ ਫਿਊਚਰ ਖਰਾਬ ਹੋ ਰਿਹਾ। ਕੀ ਮੈਂ ਉਹਨਾਂ ਨੂੰ ਵੱਡੇ ਹੋਇਆਂ ਨੂੰ ਕਹੂੰਗੀ ਕਿ ਤੁਹਾਡੇ ਪਾਪਾ ਨੇ ਮੇਰੇ ਤੇ ਕਰੈਕਟਰ ਲੂਜ਼ ਦਾ ਇਲਜ਼ਾਮ ਲਾਇਆ, ਉਹ ਵੀ ਲੋਕਾਂ ਦੇ ਪਿੱਛੇ ਲੱਗ ਕੇ? ਉਹਨਾਂ ਦਾ ਇੱਕ ਦੋਸਤ ਜੋ ਕਹਿੰਦਾ ਹੈ ਕਿ ਇਹ ਕਰੈਕਟਰ ਲੂਜ਼ ਆ, ਪਰ ਮੈਂ ਕਰੈਕਟਰ ਲੂਜ਼ ਨਹੀਂ ਹਾਂ। ਠੀਕ ਹੈ, ਮੇਰੇ ਪੇਰੈਂਟਸ ਨੇ ਮੇਰੇ ਮੈਨੂੰ ਬਹੁਤ ਪਿਆਰ ਨਾਲ ਪਾਲਿਆ, ਬਹੁਤ ਜ਼ਿਆਦਾ। ਮੈਂ ਉਹਨਾਂ ਨਾਲ ਆਪਣੀ ਗੱਲ ਵੀ ਨਹੀਂ ਕਰ ਸਕਦੀ। ਕਿਉਂ ਨਹੀਂ ਕਰ ਸਕਦੀ? ਕਿਉਂਕਿ ਸ਼ੂਗਰ ਦੇ ਮਰੀਜ਼ ਨੇ। ਮੈਂ ਉਹਨਾਂ ਨਾਲ ਆਪਣੇ ਦਿਲ ਦਿਮਾਗ ਦੀ ਗੱਲ ਕਰੂੰਗੀ ਤੇ ਉਹ ਆਪਣੇ ਆਪ ਨੂੰ ਕੀ ਸਮਝਣਗੇ ਕਿ ਸਾਡੀ ਧੀ ਨਾਲ ਇਹ ਕੁਛ ਹੋ ਰਿਹਾ। ਮੈਂ ਤਾਂ ਆਪਣੇ ਦਿਲ ਦੀਆਂ ਗੱਲਾਂ ਵੀ ਨਹੀਂ ਕਿਸੇ ਨਾਲ ਕਰ ਸਕਦੀ। ਇਸ ਕਰਕੇ ਨਹੀਂ ਕਰ ਸਕਦੀ ਕਿਉਂਕਿ ਦੁਨੀਆ ਰੋਂਦੇ ਨੂੰ ਰਵਾਉਂਦੀ ਆ, ਨਾ ਕਿ ਉਹਨੂੰ ਪਿਆਰ ਨਾਲ ਸਮਝਾਉਂਦੀ ਆ।
ਰੱਬ ਨਾ ਕਰੇ ਕਿਸੇ ਵੀ ਧੀ ਭੈਣ ਨੂੰ ਇਹੋ ਜਿਹਾ ਦਿਨ ਦੇਖਣਾ ਪਵੇ, ਕਿਸੇ ਨੂੰ ਵੀ, ਕਿਸੇ ਤੇ ਵੀ ਇਹੋ ਜਿਹਾ ਦਿਨ ਨਾ ਵਾਪਰੇ ਹਨਾ। ਕਹਿੰਦਾ ਹੋ ਧੀ ਵੀ ਵਿਚਾਰੀ ਦੁੱਖ ਫੋਲ ਕੀ ਦਿਖਾਵੇ, ਮਨ ਦੀਆਂ ਗੱਲਾਂ ਮਨ ਵਿੱਚ ਹੀ ਛੁਪਾਵੇ। ਸਹਿੰਦੀਆਂ ਨੇ ਧੀਆਂ ਗੱਲਾਂ ਕੌੜੀਆਂ ਨੇ ਓਏ ਰੱਬਾ ਮਾਵਾਂ ਬਾਝੋਂ, ਧੀਆਂ ਦੱਸੀਆਂ ਪਰਾਈਆਂ ਪੇਕੇ ਸਹੁਰਿਆਂ ਨੇ ਓਏ ਰੱਬਾ ਮਾਵਾਂ ਬਾਝੋਂ। ਇਹ ਦੱਸੀਆਂ ਪਰਾਈਆਂ ਪੇਕੇ ਸਹੁਰਿਆਂ ਨੇ ਓਏ ਰੱਬਾ ਮਾਵਾਂ ਬਾਝੋਂ। ਭੈਣ ਦਾ ਦੁੱਖ ਬਹੁਤ ਵੱਡਾ ਤੇ ਮੇਰਾ ਗੀਤ ਫਿੱਕਾ ਪੈ ਗਿਆ ਹਨਾ ਇਹਦੇ ਮੂਹਰੇ। ਤੇ ਆਪੋ ਆਪਣੀ ਰਾਏ ਕਮੈਂਟ 'ਚ ਜ਼ਰੂਰ ਦਿਓ ਹਨਾ ਭੈਣ ਦਾ ਹੌਸਲਾ ਵਧਾਉਣ ਲਈ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।